ਮੈਂ ਹਾਂ ਇੰਦਰਜੀਤ ਤੇ ਤੁਸੀਂ ਦੇਖ ਰਹੇ ਹੋ PUNJAB LIVE 88 channel. ਇਸ ਵੇਲੇ ਦੀ ਅਹਿਮ ਖਬਰ, ਐਸਐਸਪੀ ਗੁਰਦਾਸਪੁਰ ਦੇ ਆਦੇਸ਼ਾਂ ਤਹਿਤ ਇਲਾਕੇ ਅੰਦਰੋਂ ਨਸ਼ੇ ਨੂੰ ਖਤਮ ਕਰਨ ਲਈ ਥਾਣਾ ਧਾਰੀਵਾਲ ਦੀ ਪੁਲਿਸ ਵੱਲੋਂ ਡੀਐਸਪੀ ਰਾਜਵੀਰ ਸਿੰਘ ਅਤੇ ਥਾਣਾ ਮੁਖੀ ਇੰਸਪੈਕਟਰ ਬਲਜੀਤ ਕੌਰ ਦੀ ਅਗਵਾਈ ਹੇਠ ਸ਼ੱਕੀ ਵਿਅਕਤੀਆਂ ਦੇ ਘਰਾਂ ਵਿੱਚ ਤਲਾਸ਼ੀ ਕੀਤੀ। ਅਧਿਕਾਰੀਆਂ ਨੇ ਉਹਨਾਂ ਸ਼ੱਕੀ ਵਿਅਕਤੀਆਂ ਨੂੰ ਸਖਤ ਤਾੜਨਾ ਕਰਦੇ ਹੋਏ ਕਿਹਾ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ, ਵਰਨਾ ਸਲਾਖਾਂ ਪਿੱਛੇ ਜਾਣ ਲਈ ਤਿਆਰ ਰਹਿਣ ਅਤੇ ਭਵਿੱਖ ਵਿੱਚ ਵੀ ਨਿਰੰਤਰ ਇਸੇ ਤਰ੍ਹਾਂ ਤਲਾਸ਼ੀ ਅਭਿਆਨ ਜਾਰੀ ਰੱਖਾਂਗੇ। ਡੀਐਸਪੀ ਰਾਜਵੀਰ ਸਿੰਘ ਅਤੇ ਐਸਐਚਓ ਬਲਜੀਤ ਕੌਰ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਕੋਈ ਸ਼ੱਕੀ ਵਿਅਕਤੀ ਜਾਂ ਲਵਾਰਸ ਵਸਤੂ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕਰਨ। 15 ਅਗਸਤ ਦੇ ਸਬੰਧ 'ਚ ਪੁੱਛੇ ਸਵਾਲ ਦੇ ਜਵਾਬ ਵਿੱਚ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਆਮ ਜਨਤਾ ਦੀ ਸੁਰੱਖਿਆ ਲਈ ਪੂਰੀ ਤਰ੍ਹਾਂ ਨਾਲ ਮੁਸਤੈਦ ਹੈ ਅਤੇ ਲੋਕ ਪੂਰੀ ਆਜ਼ਾਦੀ ਨਾਲ ਆਜ਼ਾਦੀ ਦਿਵਸ ਮਨਾਉਣ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਉਹ ਕਿੱਥੇ ਗਿਆ?
ਕੰਮ ਤੇ ਆਪਣੇ।
ਨਹੀਂ, ਉਹ ਕੰਮ ਤੇ ਗਏ ਨਾ, ਮਰਗ ਤੇ ਗਏ? ਮਰਗ ਤੇ ਗਏ। ਤੇ ਹੁਣ ਉਹ ਕੋਈ ਕੰਮ ਕਰਦੇ ਏਦਾਂ ਦਾ ਨਸ਼ੇ ਵਾਲਾ ਜਾਂ ਐਵੇਂ? ਹੈਂ?
ਕੋਈ ਨਹੀਂ ਕਰਦੇ, ਹਸਪੀਟਲ ਦੀ ਦਵਾਈ ਮਿਲਦੀ ਹੈ।
ਦੇਖ ਲਓ, ਡਿਪਟੀ ਸਾਹਿਬ ਆਏ ਸਾਡੇ, ਡੀਐਸਪੀ ਸਾਹਿਬ ਆਏ ਸੀ।
ਜੇ ਮਾੜਾ ਕੰਮ ਕਰਦਾ ਤਾਂ ਵੇਖ ਲੈ ਫਿਰ।
ਨਹੀਂ ਸਰ, ਕੋਈ ਨਹੀਂ ਹੈਗਾ ਕੰਮ।
ਹਾਂ।
ਗਾਂਹ ਉਹਨਾਂ ਦਾ ਬੱਚਾ ਵੀ ਜਵਾਨ ਹੈਗਾ ਵਾ।
ਹਾਂ।
ਜੇ ਉਹ ਇਹ ਗਾਂਹ ਬੱਚਾ ਵੀ ਉਹਨਾਂ ਨੂੰ ਵੇਖ ਕੇ ਸਿੱਖੂਗਾ। ਤੁਸੀਂ ਸਿਆਣੇ ਜੋ, ਉਹਨਾਂ ਦੀ ਕੰਟਰੋਲ ਕਰੋ। ਮੈਂ ਦੁਬਾਰਾ ਫੇਰ ਆਉਂਗੀ ਤੁਹਾਡੇ ਕੋਲ ਜਦੋਂ ਸ਼ਾਮ ਨੂੰ ਉਹ ਘਰ ਆਣਗੇ।
ਥਾਣੇ ਲੈ ਕੇ ਆਇਓ।
ਚੱਕਰ ਮਾਰਨੇ ਮਾਰਨੇ।
ਹਾਂ।
ਨਹੀਂ ਨਹੀਂ ਮੈਡਮ, ਕੋਈ ਆ ਨਸ਼ਾ ਨਹੀਂ ਕਰਦੇ, ਔਰ ਮਤਲਬ ਹਸਪੀਟਲ ਦਵਾਈ ਲੱਗੀ ਨਾ, ਉਹ ਖਾਂਦੇ ਬਸ।
ਜੇ ਦੁਬਾਰਾ ਫੜ ਲਿਆ ਤੇ ਫਿਰ ਇਹ ਸਾਰੇ ਮੈਂ ਉਹ ਕਰਾਉਂਗੀ।
ਪਹਿਲੋਂ ਕਾਹਦਾ ਸੀ?
ਗੋਲੀਆਂ ਹੀ, ਗੋਲੀਆਂ ਹੀ।
ਹਾਂ, ਹੁਣ ਵੀ ਦੁਕਾਨ ਦੁਕੂਨ ਤੇ?
ਨਹੀਂ, ਦੁਕਾਨ।
ਕਾਹਦੀ?
ਕੱਪੜੇ ਦੀ। ਜੋ ਮਰਜ਼ੀ ਗਿਆ ਤਾਂ ਨਹੀਂ ਬਚਣਾ, ਜੋ ਮਰਜ਼ੀ ਦੁਨੀਆ ਥੋੜੀ ਹੱਥ ਜਦੋਂ ਮੈਂ ਹਟ ਗਿਆ ਨਹੀਂ ਗੱਲ ਮੇਰੀ ਆਤਮਾ ਕਹਿੰਦੀ ਹੈ।
ਹਾਂਜੀ, ਪੰਜਾਬ ਸਰਕਾਰ ਵੱਲੋਂ ਜਿਹੜੀ ਆ ਨਸ਼ਿਆਂ ਵਿਰੁੱਧ ਵੱਡੀ ਮੁਹਿੰਮ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜਿਹੜਾ ਵਾ ਆਪਰੇਸ਼ਨ ਜਿਹੜਾ ਵਾ ਈਗਲ 5 ਦੇ ਤਹਿਤ ਜਿਹੜਾ ਵਾ ਅੱਜ ਜਿਹੜੇ ਹੌਟ ਸਪੌਟ ਜਗ੍ਹਾ ਨੇ, ਜਿੱਥੇ ਨਸ਼ੇ ਦੀ ਜ਼ਿਆਦਾ ਵਰਤੋਂ ਦੀਆਂ ਸ਼ਿਕਾਇਤਾਂ ਆਉਂਦੀਆਂ ਨੇ, ਉਹਨਾਂ ਮੁਹੱਲਿਆਂ ਦੇ ਵਿੱਚ ਜਿਹੜੀ ਆ ਚੈਕਿੰਗ ਕੀਤੀ ਗਈ ਆ, ਜਿਹਦੇ ਮੱਦੇਨਜ਼ਰ ਹੀ ਜਿਹੜਾ ਵਾ ਅੱਜ ਮਾਡਲ ਟਾਊਨ ਮੁਹੱਲਾ ਧਾਰੀਵਾਲ ਦੇ ਵਿੱਚ ਜਿਹੜੀ ਆ ਉਹ ਸਾਰੇ ਘਰਾਂ ਦੀ ਜਿਹੜੀ ਸਰਚ ਕੀਤੀ ਗਈ ਆ, ਜਿਨ੍ਹਾਂ ਦੇ ਉੱਤੇ ਪੁਰਾਣੇ ਦੋ ਦੋ ਚਾਰ ਚਾਰ ਪਰਚੇ ਨੇ ਜਾਂ ਜਿਹੜੇ ਕ੍ਰਿਮੀਨਲ ਬਿਰਤੀ ਦੇ ਬੰਦੇ ਨੇ, ਉਹਨਾਂ ਦੀ ਖਾਸ ਚੈਕਿੰਗ ਕੀਤੀ ਗਈ ਆ। ਤੇ ਇਸੇ ਤਰ੍ਹਾਂ ਹੀ ਅਸੀਂ ਲੁਧਿਆਣਾ ਮੁਹੱਲਾ ਤੇ ਹੋਰ ਸੋਹਲ ਪਿੰਡ ਤੇ ਇਸ ਤੋਂ ਇਲਾਵਾ ਕੰਗ ਪਿੰਡ ਜਿਹੜਾ ਵਾ, ਉਹਨਾਂ ਦੇ ਵਿੱਚ ਵੀ ਚੈਕਿੰਗ ਕੀਤੀ ਜਾ ਰਹੀ ਆ। ਤੇ ਇਹ ਜਿਹੜਾ ਵਾ ਨਸ਼ੇ ਨੂੰ ਠੱਲ੍ਹ ਪਾਉਣ ਵਾਸਤੇ ਜਿਹੜੀ ਆ ਇਹ ਕੈਸੋ ਰੇਡ ਕੀਤਾ ਜਾ ਰਿਹਾ। ਉਹ ਉਹਨਾਂ ਦੇ ਮਾਂ ਪਿਓ ਤਾਂ ਕਹਿੰਦੇ ਆ ਵੀ ਹੁਣ ਸਾਡੇ ਬੱਚੇ ਜਿਹੜੇ ਆ ਬਿਲਕੁਲ ਇਹੋ ਜਿਹਾ ਕੰਮ ਨਹੀਂ ਕਰਦੇ, ਕੋਈ ਜਿਹੜਾ ਵਾ ਆਪਣਾ ਲੇਬਰ ਕਰਦਾ ਵਾ, ਕੋਈ ਪੇਂਟ ਦਾ ਕੰਮ ਕਰਦਾ ਵਾ, ਕਿਸੇ ਨੇ ਦੱਸਿਆ ਵੀ ਉਹ ਜਿਹੜਾ ਵੇਟਰ ਦਾ ਕੰਮ ਕਰ ਰਿਹਾ ਵਾ। ਇਸ ਤਰ੍ਹਾਂ ਜਿਹੜਾ ਮਤਲਬ ਅੱਗੇ ਨਾਲੋਂ ਫਰਕ ਹੈ ਤੇ ਜਿਹੜੇ ਲੋਕ ਉਹਨਾਂ ਕਿਹਾ ਵੀ ਸਾਡੇ ਬੱਚੇ ਜਿਹੜਾ ਵਾ ਹੁਣ ਨਸ਼ੇ ਦੀ ਦਲਦਲ ਚੋਂ ਬਾਹਰ ਨਿਕਲ ਗਏ ਨੇ। ਹਾਂਜੀ, 15 ਅਗਸਤ ਦੇ ਸਬੰਧ ਵਿੱਚ ਇੱਥੋਂ ਦੇ ਜਿਹੜੇ ਐਸਐਚਓ ਸਾਹਿਬ ਆ ਤੇ ਇਹਨਾਂ ਦੀ ਟੀਮ ਆ, ਇਹ ਜਿਹੜੇ ਆ ਇਹਨਾਂ ਨੇ ਬੜੇ ਮੁਸਤੈਦੀ ਦੇ ਨਾਲ ਜਿਹੜੇ ਆਪਣਾ ਸਾਰੇ ਪਾਸੇ ਜਿਹੜੇ ਆ ਨਾਕੇ ਲਗਾਏ ਹੋਏ ਆ, ਗਾਹੇ ਬਗਾਹੇ ਆਪ ਵੀ ਚੈੱਕ ਕਰਦੇ ਆ। ਇਸ ਤੋਂ ਇਲਾਵਾ ਜਿਹੜੇ ਪੀਸੀਆਰ ਵਗੈਰਾ ਵੀ ਲਾਈਆਂ ਜਾਂਦੀਆਂ ਤੇ ਜਿਹੜੀ ਅਸੀਂ ਵੀ ਲੋਕਾਂ ਨੂੰ ਜਿਹੜੀ ਅਪੀਲ ਕਰਦੇ ਆ ਕਿ ਇਸ ਦੇ ਸਬੰਧ ਦੇ ਵਿੱਚ ਜੇ ਕੋਈ ਤੁਹਾਨੂੰ ਸ਼ੱਕੀ ਬੰਦਾ ਨਜ਼ਰ ਆਉਂਦਾ ਵਾ, ਕੋਈ ਸ਼ੱਕੀ ਵਸਤੂ, ਲਵਾਰਸ ਵਸਤੂ, ਬੱਸ ਸਟੈਂਡ, ਭੀੜ ਭੜੱਕੇ ਵਾਲੇ ਥਾਂ ਬੈਗ ਪਿਆ, ਉਹਨੂੰ ਆਪ ਨਾ ਛੇੜੋ ਤੇ ਉਸੇ ਵੇਲੇ ਤੁਰੰਤ ਜਿਹੜਾ ਐਸਐਚਓ ਸਾਹਿਬ ਨੂੰ, ਥਾਣੇ ਦੇ ਮੁਨਸ਼ੀ ਨੂੰ, ਲੋਕਲ ਪੁਲਿਸ ਨੂੰ ਜਾਂ ਮੈਨੂੰ ਜਿਹੜੀ ਇਤਲਾਹ ਦਿਓ, ਅਸੀਂ ਉਸੇ ਵੇਲੇ ਜਿਹੜਾ ਇਹਨੂੰ ਚੈੱਕ ਕਰਾਂਗੇ।